ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਪਿੰਡਾਂ ਦਾ ਟੂਰ ਸ਼ੁਰੂ ਕਰਨ ਲੱਗੇ ਆਂਗੇ ਤੇ ਜਿਹਦੇ 'ਚ ਆਪਾਂ ਸਾਰੇ ਪਿੰਡਾਂ ਦਾ ਇਤਿਹਾਸ ਦੱਸਿਆ ਕਰਾਂਗੇ, ਪਿੰਡਾਂ 'ਚ ਕਿੰਨਾ ਮੰਨ ਲਓ ਵੀ ਪੁਰਾਣਾ ਇਤਿਹਾਸ ਪਿਆ ਗਾ, ਕਿੰਨੀਆਂ ਪੁਰਾਣੀਆਂ ਇਮਾਰਤਾਂ ਨੇ ਤੇ ਪਿੰਡਾਂ ਦਾ ਪਿਛੋਕੜ ਕੀ ਹੈਗਾ, ਕਿਹੜੇ ਪਿੰਡ ਤੋਂ ਕਿਹੜਾ ਪਿੰਡ ਬੱਝਿਆ ਹੋਇਆ ਹੈਗਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਅੱਜ ਆਪਾਂ ਖੜੇ ਆਂਗੇ ਆਪਣੇ ਪਿੰਡ ਝੰਡੂਕੇ ਤੇ ਆਪਣੇ ਪਿੰਡ ਝੰਡੂਕੇ ਤੋਂ ਇਹ ਆਪਾਂ ਸ਼ੁਰੂ ਕਰਨ ਲੱਗਿਆਂਗੇ ਤੇ ਆਪਣੇ ਪਿੰਡ ਦਾ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ ਤੇ ਤੁਹਾਨੂੰ ਸਾਰੀਆਂ ਪੁਰਾਤਨ ਇਮਾਰਤਾਂ ਦਿਖਾਵਾਂਗੇ, ਜਿੰਨੇ ਆਪਣੇ ਪਿੰਡ 'ਚ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਅਹ ਸਰਕਾਰੀ ਸਥਾਨ ਬਣੇ ਹੋਏ ਹੈਗੇ, ਤੁਹਾਨੂੰ ਸਾਰੀ ਹਰ ਇੱਕ ਚੀਜ਼ ਦਿਖਾਵਾਂ। ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ ਮਿੱਤਰੋ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੱਲਦੇ ਆਂਗੇ ਆਪਾਂ ਅੱਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਤੇ ਚੱਲਦੇ ਆਂਗੇ ਆਪਾਂ ਅੰਦਰ, ਤੁਹਾਨੂੰ ਦਿਖਾਉਣੇ ਹੈਗੇ ਆਪਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਕੇ ਫਿਰ ਆਪਾਂ ਪਿੰਡ 'ਚ ਹੋਰ ਸਾਰੇ ਸਥਾਨ ਦਿਖਾਵਾਂਗੇ ਤੁਹਾਨੂੰ। ਆਪਣੇ ਪਿੰਡ ਦੇ ਵਿੱਚ ਇੱਕ ਨਿਰੰਕਾਰੀ ਸਤਸੰਗ ਭਵਨ ਵੀ ਬਣਿਆ ਹੋਇਆ ਹੈਗਾ, ਇਹ ਫਿਰਨੀ ਦੇ ਉੱਤੇ ਹੀ ਰਹਿ ਜਾਂਦਾ ਹੈਗਾ।
ਲਓ ਜੀ, ਆਪਾਂ ਪਹੁੰਚਾਂਗੇ ਆਪਣੇ ਪਿੰਡ ਦੀ ਗਊਸ਼ਾਲਾ 'ਚ ਤੇ ਇਹ ਗਊਸ਼ਾਲਾ ਸਾਡੇ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਉਹਨਾਂ ਦੀ ਯਾਦ 'ਚ ਬਣਾਈ ਗਈ ਆ, ਪਰ ਉਸ ਤੋਂ ਪਹਿਲਾਂ ਵੀ ਬਣੀ ਹੋਈ ਆ ਗਊਸ਼ਾਲਾ ਆਪਣੇ, ਉਦੋਂ ਥੋੜੀ ਜਿਹੀ ਛੋਟੀ ਸੀਗੀ। ਤੇ ਇਹ ਆਪਣੇ ਬਾਬਾ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਇੱਥੇ ਸੰਗਤਾਂ ਨੂੰ ਪਿੰਡ ਦੇ ਮੰਨ ਲਓ ਪਿੰਡ ਦੇ ਸਾਰੀ ਸੰਗਤ ਨੂੰ ਇੱਥੇ ਕਥਾ ਸੁਣਾਇਆ ਕਰਦੇ ਸੀਗੇ। ਤੇ ਆਪਾਂ ਤੁਹਾਨੂੰ ਚੱਲ ਕੇ ਅੱਗੇ ਗਊਸ਼ਾਲਾ ਵੀ ਦਿਖਾਉਣੇ ਹੈਗੇ। ਤੇ ਇੱਕ ਇੱਕ ਇੱਥੇ ਝਿੜੀ ਬਣੀ ਹੋਈ ਹੈਗੀ, ਬਹੁਤ ਜ਼ਿਆਦਾ ਸੰਘਣੀ ਝਿੜੀ ਸੀਗੀ ਪਹਿਲਾਂ। ਪੁਰਾਣੇ ਬਜ਼ੁਰਗ ਆਪਾਂ ਨੂੰ ਦੱਸਦੇ ਹੈਗੇ ਵੀ ਜਦੋਂ ਪਹਿਲਾਂ ਪੁਰਾਣੇ ਟਾਈਮ 'ਚ ਇੱਥੇ ਕਹਿੰਦੇ ਵੀ ਇੰਨੀ ਸੰਘਣੀ ਜ਼ਿਆਦਾ ਝਿੜੀ ਸੀਗੀ ਤੇ ਜੇ ਹੱਥ ਦੇ ਹੱਥ ਮਾਰ ਕੇ ਕਹਿੰਦੇ ਬੰਦਾ ਭੱਜ ਜਾਂਦਾ ਸੀਗਾ ਤਾਂ ਵੀ ਬੰਦਾ ਲੱਭਦਾ ਨਹੀਂ ਸੀਗਾ ਦੁਬਾਰੇ। ਤੁਹਾਨੂੰ ਆਪਾਂ ਅੱਗੇ ਚੱਲ ਕੇ ਉਹ ਵੀ ਦਿਖਾਉਣੇ ਆ। ਤੇ ਹੁਣ ਥੋੜੀ ਜਿਹੀ ਇੰਨੀ ਸੰਘਣੀ ਨਹੀਂ ਹੈਗੀ, ਘੱਟ ਹੈਗੀ। ਤੇ ਨਾਲੇ ਗਊਸ਼ਾਲਾ ਦੇ ਦਰਸ਼ਨ ਕਰਵਾਉਣੇ ਆਪਾਂ। ਜਿਹੜੀ ਜਗ੍ਹਾ ਤੇ ਆ ਸਾਰੀ ਗਊਸ਼ਾਲਾ ਬਣੀ ਹੋਈ ਹੈਗੀ ਨਾ, ਇੱਥੇ ਪਹਿਲਾਂ ਬਹੁਤ ਜ਼ਿਆਦਾ ਸੰਘਣੇ ਦਰਖਤ ਹੁੰਦੇ ਸੀਗੇ ਤੇ ਜਿਹਨੂੰ ਸਾਡੇ ਬਜ਼ੁਰਗ ਝਿੜੀ ਕਹਿੰਦੇ ਸੀਗੇ, ਬਹੁਤ ਜ਼ਿਆਦਾ ਸੰਘਣੇ ਸੀਗੇ ਉਦੋਂ। ਹੁਣ ਤਾਂ ਚਲੋ ਇੱਥੇ ਗਊਸ਼ਾਲਾ ਬਣ ਗਈ ਨਾ, ਚਾਰ ਦੀਵਾਰੀ ਬਣ ਗਈ। ਉਦੋਂ ਇੱਥੇ ਖੁੱਲਾ ਮੈਦਾਨ ਹੀ ਸੀਗਾ ਜਿੱਥੇ ਆ ਕੇ ਮੰਨ ਲਓ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ। ਉਹਨਾਂ ਦੇ ਤਪ ਸਥਾਨ ਵੀ ਬਣੇ ਹੋਏ ਹੈਗੇ ਇੱਥੇ, ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਹੈਗੇ। ਚਰਨ ਕੁੰਡ ਬਣਿਆ ਹੋਇਆ ਹੈਗਾ ਤੇ ਆਹ ਸਾਰੀ ਇੱਥੇ ਸਾਰੀ ਝਿੜੀ ਸੀਗੀ ਤੇ ਉਦੋਂ ਇੱਥੇ ਆ ਕੇ ਬਾਬਾ ਜੀ ਮੰਨ ਲਓ ਵੀ ਤਪੱਸਿਆ ਕਰਿਆ ਕਰਦੇ ਸੀਗੇ ਤੇ ਲੋਕਾਂ ਨੂੰ ਕਥਾ ਸੁਣਾਇਆ ਕਰਦੇ ਸੀਗੇ। ਤੇ ਤੁਹਾਨੂੰ ਆਪਣੇ ਪਿੰਡ ਦੀ ਜਾਣਕਾਰੀ ਵੀ ਦੇਵਾਂ, ਜਿਹੜਾ ਆਪਣਾ ਪਿੰਡ ਆ ਉਹ ਕਿਵੇਂ ਵੱਜਿਆ ਸੀਗਾ ਪਹਿਲਾਂ ਤੇ ਕਿਵੇਂ ਇੱਥੇ ਮੰਨ ਲਓ ਲੋਕ ਰਹਿਣ ਲੱਗੇ ਸੀਗੇ ਆ ਕੇ, ਸਾਰੀ ਗੱਲ ਤੁਹਾਨੂੰ ਦੱਸਾਂਗੇ ਅੱਗੇ ਚੱਲ ਕੇ। ਆਪਣੀ ਵੀਡੀਓ ਨਾਲ ਲਗਾਤਾਰ ਜੁੜੇ ਰਹੋ। ਤੇ ਇੱਧਰ ਬਾਬਾ ਜੀ ਦਾ ਜਿਹੜਾ ਚਰਨ ਕੁੰਡ ਬਣਿਆ ਹੋਇਆ ਹੈਗਾ, ਤੁਹਾਨੂੰ ਉਹ ਵੀ ਦਰਸ਼ਨ ਕਰਵਾਉਣੇ ਹੈਗੇ ਆਪਾਂ ਚਰਨਾਂ ਦੇ ਬਾਬਾ ਜੀ ਦੇ।
ਆਹ ਗਊਸ਼ਾਲਾ ਦੇ ਇੱਧਰ ਨਾਲ ਬਣਿਆ ਹੋਇਆ ਜਿਹੜਾ ਸਾਰਾ ਸੰਘਣਾ ਜੰਗਲ ਹੀ ਇੱਕ ਤਰ੍ਹਾਂ ਦਾ, ਜਿਹਨੂੰ ਆਪਾਂ ਝਿੜੀ ਕਹਿੰਦੇ ਹੈਗੇ, ਪੁਰਾਣੇ ਬਜ਼ੁਰਗ ਕਹਿੰਦੇ ਹੈਗੇ ਇਹਨੂੰ ਝਿੜੀ ਕਹਿੰਦੇ। ਹੁਣ ਇੱਥੇ ਸਾਰੇ ਕੁਛ ਕੁ ਦਰਖਤ ਨਵੇਂ ਲਾਤੇ, ਪਹਿਲਾਂ ਤਾਂ ਪੱਟ ਤੇ ਸੀਗੇ ਇੱਥੇ, ਤੇ ਹੁਣ ਵੀ ਬਹੁਤ ਊਂ ਸੰਘਣਾ ਹੁੰਦਾ ਜਾਂਦਾ ਗਾ ਇਹ ਪਹਿਲਾਂ ਵਾਂਗੂ। ਤੇ ਪਹਿਲਾਂ ਬਹੁਤ ਜ਼ਿਆਦਾ ਸੰਘਣਾ ਹੁੰਦਾ ਸੀਗਾ, ਸਾਡੇ ਬਜ਼ੁਰਗ ਸਾਡੇ ਦਾਦਾ ਜੀ ਦੱਸਦੇ ਸੀਗੇ ਵੀ ਇੱਥੇ ਬਹੁਤ ਜ਼ਿਆਦਾ ਸੰਘਣੀ ਝਿੜੀ ਹੁੰਦੀ ਸੀਗੀ ਤੇ ਜਾਨਵਰ ਵੀ ਇੱਥੇ ਕਹਿੰਦੇ ਹਰ ਹਰ ਤਰ੍ਹਾਂ ਦਾ ਜਾਨਵਰ ਰਹਿੰਦਾ ਸੀਗਾ ਲਗਭਗ। ਤੇ ਕਿਉਂਕਿ ਉਦੋਂ ਇੱਥੇ ਇੱਕ ਤਾਂ ਆਪਣੇ ਪਿੰਡ 'ਚ ਜਦੋਂ ਬਾਬਾ ਜੀ ਆਏ ਸੀ ਇੱਥੇ, ਤੇ ਜਾਂ ਜਿਹੜਾ ਆਪਣਾ ਪਿੰਡ ਦਾ ਪਿਛੋਕੜ ਹੈਗਾ ਤੁਹਾਨੂੰ ਉਹ ਵੀ ਆਪਾਂ ਅੱਗੇ ਜਾਣੂ ਕਰਵਾਵਾਂਗੇ ਉਹਦੇ ਨਾਲ ਵੀ। ਤੇ ਉਦੋਂ ਇੱਥੇ ਇੰਨੀ ਸੰਘਣੀ ਝਿੜੀ ਸੀਗੀ ਵੀ ਜਦੋਂ ਇੱਥੇ ਲੋਕ ਵੱਸਦੇ ਨਹੀਂ ਸੀਗੇ, ਆਪਣਾ ਪਿੰਡ ਵੱਜਿਆ ਨਹੀਂ ਸੀ ਅਜੇ, ਤੇ ਉਦੋਂ ਤਾਂ ਇੱਥੇ ਬਹੁਤ ਜ਼ਿਆਦਾ ਸੰਘਣੇ ਦਰਖਤ ਸੀਗੇ। ਤੇ ਉਸ ਤੋਂ ਬਾਅਦ 'ਚ ਜਦੋਂ ਪਿੰਡ ਵੱਜ ਗਿਆ, ਹੌਲੀ ਹੌਲੀ ਘਟਦੇ ਘਟਦੇ ਚਲੋ ਹਨਾ ਵੀ ਘਟ ਗਏ ਦਰਖਤ, ਤੇ ਪਰ ਹੁਣ ਦੁਬਾਰਾ ਦਰਖਤ ਲਾਉਣੇ ਸ਼ੁਰੂ ਕੀਤੇ ਹੈਗੇ, ਉਸ ਤਰ੍ਹਾਂ ਹੀ ਸੰਘਣੀ ਹੁੰਦੀ ਜਾਂਦੀ ਹੈਗੀ ਝਿੜੀ ਹੁਣ ਵੀ। ਤੇ ਆਪਣੇ ਪਿੰਡ ਦੀ ਜਿਹੜੀ ਢਾਬ ਹੈਗੀ, ਪੁਰਾਣੀ ਢਾਬ ਹੈਗੀ ਜਿਹੜੀ ਬਜ਼ੁਰਗਾਂ ਦੇ ਟਾਈਮ ਤੋਂ ਹਨਾ, ਜਦੋਂ ਪਿੰਡ ਹਜੇ ਵੱਜਿਆ ਵੀ ਨਹੀਂ ਸੀਗਾ, ਉਹ ਆਹ ਢਾਬ ਹੈਗੀ। ਸਾਰਾ ਜਿਹੜਾ ਪਿੰਡ ਦਾ ਪਾਣੀ ਹੈਗਾ ਉਹ ਇੱਥੇ ਆ ਕੇ ਇਕੱਠਾ ਹੁੰਦਾ। ਪਹਿਲਾਂ ਇਹ ਖਾਲੀ ਹੁੰਦੀ ਸੀਗੀ, ਸੁੱਕ ਜਾਂਦਾ ਸੀ ਪਾਣੀ, ਥੋੜਾ ਮੋਟਾ ਆਉਂਦਾ ਸੀ। ਹੁਣ ਜ਼ਿਆਦਾ ਮੀਂਹਾਂ ਦਾ ਪਾਣੀ ਸਾਰੇ ਪਿੰਡ ਦਾ ਇੱਧਰ ਆਉਂਦਾ ਗਾ ਤੇ ਮੀਂਹ ਜ਼ਿਆਦਾ ਪੈਂਦੇ ਰਹਿੰਦੇ ਹੈਗੇ, ਉਹਨਾਂ ਪ੍ਰਬੰਧ ਨਹੀਂ ਹੈਗਾ ਪਾਣੀ ਕੱਢਣ ਦਾ ਕਿਸੇ ਪਾਸੇ, ਤਾਂ ਕਰਕੇ ਨਾ ਤੇ ਇੱਥੇ ਆਹ ਸਾਰੀ ਢਾਬ ਹੁਣ ਭਰ ਗਈ ਤੇ ਇਹਦਾ ਪਾਣੀ ਬਾਹਰ ਨਹੀਂ ਨਿਕਲਿਆ ਉਦੋਂ ਦਾ। ਉਸ ਤੋਂ ਬਾਅਦ ਸਾਡੇ ਦੇਖਣ 'ਚ ਹੀ ਭਰੀ ਹੈਗੀ ਇਹ। ਤੇ ਜਿਹੜੇ ਉਹ ਤੁਸੀਂ ਸਾਹਮਣੇ ਦੇਖ ਰਹੇ ਹੋਗੇ ਸੰਘਣੇ ਦਰਖਤ ਹੈਗੇ, ਇਹ ਸਾਰੀ ਝਿੜੀ ਦੇ ਹੀ ਹੈ ਇੱਥੇ। ਇੱਥੇ ਸਾਰੇ ਪਹਿਲਾਂ ਦਰਖਤ ਹੀ ਹੁੰਦੇ ਸੀਗੇ। ਤੇ ਜਿਹੜਾ ਆਪਣਾ ਪਿੰਡ ਵੱਜਿਆ ਸੀਗਾ ਉਹ ਇਸ ਤਰ੍ਹਾਂ ਮੰਨ ਲਓ ਐਂ ਵੱਜਿਆ ਸੀਗਾ ਵੀ ਉਦੋਂ ਇੱਕ ਬਾਬਾ ਸੀਗਾ ਜਿਹੜਾ ਤੁਹਾਨੂੰ ਆਪਾਂ ਅੱਗੇ ਚੱਲ ਕੇ ਦਿਖਾਵਾਂਗੇ ਨਾ, ਤੇ ਉਹਦੇ ਨਾਮ ਤੇ ਵੱਜਿਆ ਹੋਇਆ ਹੈਗਾ ਪਿੰਡ, ਬਾਬਾ ਸ਼ੰਕਰਪੁਰੀ ਜੀ, ਉਹਨਾਂ ਦੇ ਪੈਰੋਂ ਵੱਜਿਆ ਹੋਇਆ ਪਿੰਡ। ਕਿਉਂਕਿ ਪੁਰਾਣੇ ਬਜ਼ੁਰਗ ਦੱਸਦੇ ਆਪਣੇ, ਕਹਿੰਦੇ ਵੀ ਆਪਣੇ ਇੱਥੇ ਨਾ ਇੱਕ ਛੋਟੀ ਜਿਹੀ ਢਾਬ ਹੁੰਦੀ ਸੀ ਵੀ ਜਿੱਥੇ ਪਾਣੀ ਹੁੰਦਾ ਸੀ। ਆਪਾਂ ਨੂੰ ਪਹਿਲਾਂ ਤੋਂ ਪਤਾ ਹੈਗਾ ਵੀ ਪਹਿਲਾਂ ਪਾਣੀ ਬਹੁਤ ਘੱਟ ਆਉਂਦਾ ਸੀਗਾ ਹਨਾ, ਪਾਣੀ ਨਹੀਂ ਮਿਲਦਾ ਸੀ ਦੂਰ ਦੂਰ ਤੱਕ। ਤੇ ਇੱਥੇ ਇੱਕ ਪਾਣੀ ਦੀ ਢਾਬ ਸੀ ਤੇ ਇੱਕ ਇੱਥੇ ਨਾ ਕਹਿੰਦੇ ਝੋਟਾ ਸੀਗਾ ਜਿਹੜਾ ਉਹ ਆਇਆ ਕਰਦਾ ਸੀਗਾ ਲੇਟਣਾ, ਤੇ ਉਹਨਾਂ ਦੇ ਮਗਰ ਝੋਟੇ ਦੇ ਮਗਰ ਮੰਨ ਲਓ ਵੀ ਇੱਕ ਬਾਬਾ ਆਇਆ ਸੀਗਾ ਆਪਣਾ ਜਿਹੜਾ, ਉਹ ਅੱਗੇ ਤੁਹਾਨੂੰ ਉਹਨਾਂ ਦਾ ਡੇਰਾ ਦਿਖ ਰਿਹਾ ਹੋਊਗਾ, ਬਾਬਾ ਸ਼ੰਕਰਪੁਰੀ ਦਾ ਡੇਰਾ ਆਪਣੇ ਪਿੰਡ 'ਚ ਬਣਿਆ ਹੋਇਆ ਹੈਗਾ। ਆਪਾਂ ਉਹ ਵੀ ਚੱਲ ਕੇ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ। ਉਹ ਇੱਥੇ ਆਏ ਸੀਗੇ ਤੇ ਉਸ ਤੋਂ ਬਾਅਦ 'ਚ ਆਪਣਾ ਪਿੰਡ ਵੱਜਿਆ ਸੀਗਾ। ਤੇ ਪਿੰਡ ਦਾ ਆਪਣੇ ਦਾ ਨਾਮ ਝੰਡੂ ਨਾਮ ਦਾ ਬੰਦਾ ਸੀਗਾ ਕੋਈ ਸਭ ਤੋਂ ਪਹਿਲਾਂ ਜਿਹੜਾ ਮੰਨ ਲਓ ਬਾਬੇ ਬਾਬੇ ਤੋਂ ਬਾਅਦ ਆਇਆ ਸੀਗਾ। ਤੇ ਉਹਦੇ ਚਾਰ ਪੁੱਤਰ ਸੀਗੇ, ਉਹਨਾਂ ਦੇ ਪੁੱਤਰਾਂ ਦੇ ਨਾਮ ਤੇ ਆਪਣੇ ਚਾਰ ਪੱਤੀਆਂ ਬਣੀਆਂ ਹੋਈਆਂ ਪਿੰਡ 'ਚ। ਤੇ ਹੁਣ ਆਪਾਂ ਤੁਹਾਨੂੰ ਚੱਲ ਕੇ ਅੱਗੇ ਦਿਖਾਉਣੇ ਹੈਗੇ ਡੇਰਾ ਆਪਾਂ ਬਾਬੇ ਸ਼ੰਕਰਪੁਰੀ ਦਾ ਉੱਥੇ।
ਤੇ ਆਪਣੇ ਪਿੰਡ ਦੇ ਵਿੱਚ ਇੱਕ ਇਹ ਗਰਾਊਂਡ ਬਣਿਆ ਹੋਇਆ ਹੈਗਾ ਫੁੱਟਬਾਲ ਦਾ ਤੇ ਵਾਲੀਬਾਲ ਦਾ ਗਰਾਊਂਡ ਵੀ ਬਣਿਆ ਹੋਇਆ ਹੈਗਾ। ਤੇ ਸਵੇਰੇ ਸ਼ਾਮ ਇੱਥੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ ਆ ਕੇ ਤਿਆਰੀ ਕਰਦੇ ਹੈਗੇ, ਮੰਨ ਲਓ ਗੇਮਾਂ ਦੀ ਤਿਆਰੀ ਕਰਦੇ ਆ। ਨੌਜਵਾਨ ਬੱਚੇ ਵੀ ਗੇਮਾਂ ਦੀ ਤਿਆਰੀ ਕਰਦੇ ਆ ਤੇ ਬਜ਼ੁਰਗ ਇੱਥੇ ਆ ਕੇ ਯੋਗਾ ਵਗੈਰਾ ਕਰਦੇ ਹੈਗੇ ਹਨਾ। ਤੇ ਇਹ ਨਾਲ ਹੀ ਇੱਧਰ ਸਕੂਲ ਦੀ ਸਰਕਾਰੀ ਦੀ ਇਮਾਰਤ ਬਣੀ ਹੋਈ ਹੈਗੀ, ਤੁਹਾਨੂੰ ਆਪਾਂ ਅੱਗੇ ਚੱਲ ਕੇ ਉਹ ਵੀ ਦਿਖਾਉਣੇ ਹੈਗੇ। ਤੇ ਇੱਕ ਆਪਣੇ ਇੱਥੇ ਉਹ ਵਧੀਆ ਸਟੇਡੀਅਮ ਬਣਿਆ ਹੋਇਆ ਹੈਗਾ ਫੁੱਟਬਾਲ ਦੇ ਗਰਾਊਂਡ ਦਾ ਤੇ ਵਾਲੀਬਾਲ ਦੇ ਗਰਾਊਂਡ ਦਾ ਵਧੀਆ ਸਟੇਡੀਅਮ ਬਣਿਆ ਹੋਇਆ ਹੈਗਾ, ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ ਉਹ ਵੀ। ਤੇ ਸਟੇਡੀਅਮ ਦੇ ਨੀਚੇ ਜਿੰਮ ਬਣੀ ਹੋਈ ਹੈਗੀ।
ਇਹ ਬਾਬਾ ਸ਼ੰਕਰਪੁਰੀ ਜੀ ਦਾ ਡੇਰਾ ਬਣਿਆ ਹੋਇਆ ਹੈਗਾ ਆਪਣੇ, ਜਿਨ੍ਹਾਂ ਦੀ ਬਦੌਲਤ ਆਪਣਾ ਪਿੰਡ ਬੱਝਿਆ ਹੋਇਆ ਹੈਗਾ। ਤੇ ਅੱਜ ਵੀ ਸਾਰਾ ਪਿੰਡ ਬਾਬਾ ਜੀ ਦੇ ਇੱਥੇ ਆ ਕੇ ਮੰਗਲਵਾਰ ਨੂੰ ਪੂਜਾ ਕਰਦਾ ਗਾ। ਤੁਹਾਨੂੰ ਆਪਾਂ ਅੰਦਰ ਚੱਲ ਕੇ ਵੀ ਦਿਖਾਉਣੇ ਹੈਗੇ। ਤੇ ਇੱਕ ਆਪਣੇ ਪਿੰਡ ਦੇ ਵਿੱਚ ਬਾਬਾ ਹਰੀ ਰਾਮ ਜੀ ਦਾ ਵੀ ਡੇਰਾ ਬਣਿਆ ਹੋਇਆ ਹੈਗਾ, ਤੇ ਉਹ ਵੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਅੰਦਰੋਂ ਦਿਖਾਉਣੇ ਹੈਗੇ। ਸਾਡੇ ਪਿੰਡ ਦੇ ਵਿੱਚ ਅੱਜ ਵੀ ਜਿਹੜੇ ਪੁਰਾਣੇ ਦਰਖਤ ਹੈਗੇ ਉਹ ਮੌਜੂਦ ਹੈਗੇ, ਜ਼ਿਆਦਾਤਰ ਬੰਦ ਦੇ ਦਰਖਤ ਆ, ਤੁਸੀਂ ਆਪਣੀ ਪੂਰੀ ਵੀਡੀਓ 'ਚ ਦੇਖੇ ਹੋਊਗਾ। ਤੇ ਬੋਹੜ ਦੇ ਦਰਖਤ ਲੱਗੇ ਹੋਏ ਪੁਰਾਣੇ ਆ, ਸਾਰੇ ਪੁਰਾਣੇ ਦਰਖਤ ਹੈਗੇ। ਇੱਥੇ ਵੀ ਛੱਪੜ ਸੀਗਾ, ਹੁਣ ਜਿਹੜਾ ਘਟ ਕੇ ਥੋੜਾ ਛੋਟਾ ਰਹਿ ਗਿਆ, ਪਹਿਲਾਂ ਬਹੁਤ ਜ਼ਿਆਦਾ ਵੱਡਾ ਹੁੰਦਾ ਸੀਗਾ। ਤੇ ਇੱਥੇ ਡੇਰਾ ਬਣਿਆ ਹੋਇਆ ਹੈਗਾ ਆਪਣੇ। ਤੇ ਆਪਣੇ ਪਿੰਡ ਦੇ ਵਿੱਚ ਇਹ ਸੂਰਿਆ ਆਯੁਰਵੈਦਿਕ ਹਸਪੀਟਲ ਬਣਿਆ ਹੋਇਆ ਹੈਗਾ ਹਸਪੀਟਲ, ਤੇ ਇਹ ਸਭ ਤੋਂ ਮਸ਼ਹੂਰ ਹੈਗਾ, ਆਪਾਂ ਨੂੰ ਪਤਾ ਹੀ ਹੈਗਾ, ਹਰ ਇੱਕ ਪਿੰਡਾਂ ਦੇ ਵਿੱਚ ਦੂਰ ਦੂਰ ਲੋਕ ਇੱਥੋਂ ਦਵਾਈ ਲੈਣ ਆਉਂਦੇ ਹੈਗੇ।
ਆਪਣੇ ਪਿੰਡ ਦੇ ਵਿੱਚ ਜਿਹੜੀ ਇੱਕ ਪੁਰਾਣੀ ਸਭ ਤੋਂ, ਜਿਹਨੂੰ ਆਪਾਂ ਥਾਈ ਕਹਿ ਦਿੰਦੇ ਹਾਂ ਤੇ ਸੱਥ ਵੀ ਕਹਿ ਦਿੰਦੇ ਹਾਂ, ਉਹ ਬਣੀ ਹੋਈ ਹੈਗੀ। ਤੇ ਆਪਣੇ ਪਿੰਡ ਦਾ ਜਿਹੜਾ ਵਿਚਾਲਾ ਗਾ ਉਹ ਆਹ ਜਗ੍ਹਾ ਤੇ ਹੈਗਾ। ਚਾਰੇ ਪਾਸੇ ਇੱਕੋ ਜਿਹਾ ਪਿੰਡ ਰਹਿ ਜਾਂਦਾ, ਵਿਚਾਲਾ ਇਹ ਤੇ ਸਭ ਤੋਂ ਉੱਚਾ ਸਾਰਾ ਪਿੰਡ ਆਪਣਾ ਵਿਚਾਲੋਂ ਆਹ ਜਗ੍ਹਾ ਤੋਂ ਉੱਚਾ ਗਾ। ਤੇ ਆਹ ਸੱਥ ਹੈਗੀ ਜਿਹੜੀ ਇਹ ਸਭ ਤੋਂ ਪੁਰਾਣੀ ਬਣੀ ਹੋਈ ਹੈਗੀ। ਇੱਕ ਆਪਣੇ ਪੁਰਾਣੇ ਬਜ਼ੁਰਗ ਦੱਸਦੇ ਹੈਗੇ, ਕਹਿੰਦੇ ਵੀ ਜਦੋਂ ਖਾੜਕੂਵਾਦ ਦਾ ਰਾਜ ਹੁੰਦਾ ਸੀਗਾ ਹਨਾ, ਤੇ ਉਦੋਂ ਨਾ ਇਸ ਜਗ੍ਹਾ ਤੇ ਇਸ ਥਾਈ ਕੋਲੇ ਅਹ ਪੁਲਿਸ ਵਾਲਿਆਂ ਨੇ ਨਾ ਇੱਕ ਪੰਦਰਾਂ ਸਾਲ ਦੇ ਮੁੰਡੇ ਨੂੰ ਉਹ ਤੁਰਿਆ ਆਉਂਦਾ ਸੀਗਾ, ਉਹਨੂੰ ਪੁੱਛਿਆ ਸੀਗਾ ਤੇ ਕਹਿੰਦੇ ਵੀ ਤੁਸੀਂ ਇੱਧਰ ਖਾੜਕੂ ਜਾਂਦੇ ਤਾਂ ਨਹੀਂ ਦੇਖੇ? ਤੇ ਕਹਿੰਦੇ ਉਹਨੇ ਪਤਾ ਨਹੀਂ ਕੀ ਚੀਜ਼ ਦਾ ਫਾਇਰ ਕਰਤਾ ਸੀਗਾ ਤੇ ਜਿਹਦੇ ਨਾਲ ਧੂੰਆਂ ਹੀ ਧੂੰਆਂ ਹੋ ਗਿਆ ਸੀਗਾ ਚਾਰੇ ਪਾਸੇ। ਤੇ ਉਹ ਆ ਜਗ੍ਹਾ ਗੀ, ਇੱਥੇ ਫਾਇਰ ਕੀਤਾ ਸੀਗਾ ਗਲੀ ਦੇ ਇੱਥੇ ਵਿਚਾਲਾ, ਕਿਉਂਕਿ ਇੱਥੇ ਜ਼ਿਆਦਾਤਰ ਇੱਧਰ ਇੱਧਰ ਉੱਧਰ ਜਾਂਦੇ ਰਹਿੰਦੇ ਸੀਗੇ ਖਾੜਕੂ ਹਨਾ। ਪੁਰਾਣੇ ਬਜ਼ੁਰਗਾਂ ਦੇ ਸੁਣਨ ਦੀ ਗੱਲ ਹੈਗੀ ਆਪਣੇ ਉਹਨਾਂ ਦੇ ਦੱਸਣ ਦੀ ਹਨਾ। ਤੇ ਇਹ ਆਪਣੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਬਣੀ ਹੋਈ ਹੈਗੀ ਜਿਹੜੀ ਕਿ ਜਿੱਤਾ ਪੱਤੀ ਦੇ ਵਿੱਚ ਪੈਂਦੀ ਹੈਗੀ। ਤੇ ਇਹੀ ਇਨਸਾਨ ਦਾ ਅਸਲੀ ਘਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਹਨਾ। ਲਓ ਜੀ, ਆਪਣੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਆਪਾਂ ਨੂੰ। ਤੇ ਆਪਾਂ ਇਸ ਤਰ੍ਹਾਂ ਹੀ ਸਾਰੇ ਪਿੰਡਾਂ ਦੇ ਹੋਰ ਵੀ ਪਿੰਡਾਂ 'ਚ ਜਾ ਕੇ ਸਾਰੇ ਪਿੰਡਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੇ ਇਸ ਤੋਂ ਬਾਅਦ ਆਪਾਂ ਕਿਹੜੇ ਪਿੰਡ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਹੜੇ ਵੀ ਆਪਣੇ ਵੀਰ ਭਰਾ ਨੂੰ ਪਿੰਡ 'ਚ ਬੁਲਾ ਕੇ ਆਪਣੇ ਪਿੰਡ ਦੀ ਜਾਣਕਾਰੀ ਦੇਣਾ ਚਾਹੁੰਦੇ ਆ, ਆਪਣੇ ਪਿੰਡ ਦੀ ਵੀਡੀਓ ਬਣਾਉਣਾ ਚਾਹੁੰਦੇ ਆ, ਉਹ ਵੀ ਕਮੈਂਟ ਕਰ ਸਕਦਾ ਹੈਗਾ ਸਾਨੂੰ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।